ਸਾਡੇ ਮਾਨਯੋਗ ਡੀਜੀਪੀ ਪੰਜਾਬ ਜੀ ਦੁਆਰਾ no tolerance policy against gangster, against ਬਦਮਾਸ਼, ਅਗੇਂਸਟ ਡਰੱਗਸ ਜਿਹੜੀ ਆ ਟੋਟਲ ਹੀ ਨੋ ਟੋਲਰੈਂਸ ਵਾਲੀ ਪਾਲਿਸੀ ਦੇ ਤਹਿਤ ਹੀ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਭੁੱਲਰ ਸਾਹਿਬ ਜੀ ਦੁਆਰਾ ਕਈ ਤਰ੍ਹਾਂ ਦੇ ਜਿਹੜੇ ਆਪਰੇਸ਼ਨਸ ਪਹਿਲਾਂ ਵੀ ਚੱਲਦੇ ਗਏ, ਤੁਹਾਡੇ ਨਾਲ ਰੂਬਰੂ ਹੋ ਕੇ ਉਹਨਾਂ ਨੇ ਕਈ ਜਿਹੜੀਆਂ ਪਹਿਲਾਂ ਪ੍ਰਾਪਤੀਆਂ, ਜਿੰਨੇ ਵੀ ਪਹਿਲਾਂ ਕਿੰਨੇ ਹੀ ਕੇਸ ਜਿਹੜੇ ਟਰੇਸ ਕੀਤੇ ਗਏ, ਉਹਨਾਂ ਬਾਰੇ ਦੱਸਿਆ ਗਿਆ। ਅੱਜ ਉਸੇ ਲੜੀ ਦੇ ਤਹਿਤ ਇੱਕ ਹੋਰ ਜਿਹੜਾ ਸਾਡਾ ਗਿਆਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇੱਕ ਬੀ ਡਿਵੀਜ਼ਨ ਦੇ ਵਿੱਚ ਕੇਸ ਰਜਿਸਟਰ ਹੋਇਆ ਸੀ। ਅ, ਉਸ ਦਿਨ ਸ਼ਾਮ ਨੂੰ ਇੱਕ ਬੀ ਡਿਵੀਜ਼ਨ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅ, ਬਿਮਲ ਬਿਮਲਪ੍ਰੀਤ ਸਿੰਘ ਜਿਹੜਾ ਅ, ਵਿਅਕਤੀ ਹੈ, ਉਹ ਆਪਣੇ ਇੱਕ ਦੋਸਤ ਡਬਲਯੂ ਦੇ ਨਾਲ ਇੱਕ ਦਰਜੀ ਦੀ ਦੁਕਾਨ ਤੇ ਖੜਾ ਸੀ, ਜਿੱਥੇ ਇੱਕ ਵਿਅਕਤੀ ਨੇ ਆ ਕੇ ਉਹਨੂੰ ਅ, ਉਹਦੇ ਉੱਪਰ ਗੋਲੀਆਂ ਚਲਾਈਆਂ, ਜਿਹੜੀ ਇੱਕ ਉਹਦੇ ਤੇ ਇੱਕ ਉਹਦੇ ਦੋਸਤ ਦੇ ਉੱਤੇ ਜਿਹੜੀ ਲੱਗੀ, ਜਿਹੜੇ ਦੋਨੋਂ ਹੀ ਇੰਜਰਡ ਹੋ ਗਏ ਸੀਗੇ। ਉਹਦੇ ਸੰਬੰਧ ਉਸੇ ਕੇਸ ਦੇ ਵਿੱਚ ਜਿਹੜਾ ਇਮੀਡੀਏਟਲੀ ਕੇਸ ਰਜਿਸਟਰ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੇ ਅ, ਜਿਹੜੇ ਸ਼੍ਰੀਮਤੀ ਜਸਰੂਪ ਕੌਰ ਏਡੀਸੀਪੀ ਤਿੰਨ, ਸਾਰੇ ਏਸੀਪੀ ਈਸਟ ਮਿਸਟਰ ਅਨੁਭਵ ਜੈਨ ਤੇ inspector Baljinder Singh SHO B division ਜਿਹੜੇ ਆ, ਉਹਨਾਂ ਨੂੰ ਇਮੀਡੀਏਟਲੀ ਇਸ ਕੇਸ ਦੇ ਉੱਤੇ ਜਿਹੜਾ ਐਕਸ਼ਨ ਕਰਦੇ ਹੋਏ ਅ, ਜਿਹੜਾ ਵਿਅਕਤੀ ਇਹਦੇ ਵਿੱਚ ਦੋਸ਼ੀ ਸੀਗਾ, ਮਨਿੰਦਰਪਾਲ ਮਨਿੰਦਰਪਾਲ ਸਿੰਘ ਉਰਫ ਸ਼ਾਲਾ, ਉਹਦੇ ਉੱਪਰ ਜਿਹੜੇ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਅਸੀਂ ਜਿਹੜੀ ਉੱਤੇ ਨਜ਼ਰ ਰੱਖਣੀ ਸ਼ੁਰੂ ਕੀਤੀ, ਜੋ ਇਮੀਡੀਏਟਲੀ ਉਹਨੂੰ ਫੜਨ ਲਈ ਟੀਮਾਂ ਨਿਕਲੀਆਂ, ਜੋ ਪਤਾ ਲੱਗਾ ਕਿ ਉਹ ਅ, ਵੱਖ-ਵੱਖ ਸਟੇਟ ਦੇ ਵਿੱਚੋਂ ਭੱਜਦਾ ਹੋਇਆ ਅ, ਨੇਪਾਲ ਭੂਟਾਨ ਸਾਈਡ ਚਲਾ ਗਿਆ ਸੀਗਾ। ਹੁਣ ਜਦੋਂ ਹੀ ਉਹ ਵਾਪਸ ਆਇਆ, ਸਾਡੇ ਜਿਹੜੇ ਇਮੀਡੀਏਟਲੀ ਪੁਲਿਸ ਵੱਲੋਂ ਐਕਸ਼ਨ ਕਰਦੇ ਹੋਏ ਇਸ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੁਆਰਾ ਜਿਹੜਾ ਉਹਨੂੰ ਕੱਲ੍ਹ ਅਰੈਸਟ ਕਰ ਲਿਆ ਗਿਆ ਹੈਗਾ। ਉਹਦੇ ਕੋਲੋਂ ਜਿਹੜਾ ਇੱਕ ਗਲੋਕ ਪਿਸਟਲ ਤੇ ਜਿਹੜੀ ਉਹਨੇ ਵਾਰਦਾਤ ਦੇ ਵਿੱਚ ਵ- ਵਿੱਚ ਵਰਤੀ ਐਕਟਿਵਾ ਸੀਗੀ, ਉਹ ਦੋਨੋਂ ਹੀ ਚੀਜ਼ਾਂ ਕਾਬੂ ਕਰ ਲਈਆਂ ਗਈਆਂ। ਇਸ ਦੇ ਵਿੱਚ ਜਿਹੜੀ ਵਾਰਦਾਤ ਜਿਹੜੀ ਉਹਨੇ ਅੰਜਾਮ ਦਿੱਤੀ ਸੀ, ਉਹਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹਦੇ ਵਜ੍ਹਾ ਰੰਜਿਸ਼ ਸਮਝ ਆਈ ਹੈ, ਜੋ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੋਈ ਪੁਰਾਣਾ ਅ, ਝਗੜਾ ਜਿਹੜਾ ਚੱਲ ਰਿਹਾ ਸੀਗਾ, ਜਿਹਦੇ ਕਰਕੇ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਨੇ ਸਾਡੇ ਮਾਨਯੋਗ ਸੀਪੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਤੇ no tolerance against any kind of ਜਿਹੜਾ ਡਰੱਗਸ ਜਾਂ ਜਿਹੜੇ ਕੋਈ ਗੈਂਗਸਟਰ ਜਾਂ ਕੋਈ ਵੀ ਬਦਮਾਸ਼ੀ ਜਿਹੜੀ ਹੈਗੀ ਆ, ਨਿਊਸੈਂਸ ਹੈਗੀ ਆ, ਉਹਨੂੰ ਨਾ ਬਰਦਾਸ਼ਤ ਕਰਦੇ ਹੋਏ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਨੇ ਜਿਹੜਾ ਇਹਦੇ ਉੱਪਰ ਅ, ਜਿਹੜਾ ਇਮੀਡੀਏਟਲੀ ਜਿਹੜੇ ਬੰਦਿਆਂ ਨੂੰ ਫੜਿਆ ਗਿਆ ਹੈਗਾ। Thank you.
ਜਿਹੜੀ ਇਹਨਾਂ ਦੀ ਨਿੱਜੀ ਦੁਸ਼ਮਣੀ ਸੀ ਆਪਸੀ ਇਹਨਾਂ ਦੀ, ਜਿਹੜਾ ਇਹਨਾਂ ਨੇ ਕੀਤਾ ਸੀ, ਜਾਂ ਕੋਈ ਅਹ, ਹੋਰ ਵੀ ਗੈਂਗਸਟਰ ਐਂਗਲ ਵੀ ਸੀਗਾ ਕਿ ਪ੍ਰੋਬਲਮ?
ਇਹ ਨਹੀਂ, ਇਹਦੇ ਵਿੱਚ ਕੋਈ ਗੈਂਗਸਟਰ ਜਾਂ ਕੋਈ ਫਿਰੌਤੀ ਵਾਲਾ ਕੋਈ ਐਂਗਲ ਨਹੀਂ ਹੈ। ਇਹ ਪਹਿਲਾਂ ਪੁਰਾਣੇ ਪਹਿਲਾਂ ਆਪਸ ਦੇ ਵਿੱਚ ਮਿੱਤਰ ਰਹੇ ਨੇ, ਲੇਕਿਨ ਇਹਨਾਂ ਦੇ ਕਿਸੇ ਰੀਜ਼ਨ 'ਚ ਆਪਸ ਦੇ ਵਿੱਚ ਇਹਨਾਂ ਦਾ ਝਗੜਾ ਹੋਇਆ। ਉਸੇ ਝਗੜੇ ਦੇ ਵਿੱਚ ਹੀ ਇਹ ਜਿਹੜਾ ਉਹਦੇ ਉਹਨੂੰ ਮਾਰਨ ਦੀ ਨੀਅਤ ਦੇ ਨਾਲ ਇਹਨੇ ਉਸ ਦਿਨ ਉਹਦੇ ਤੇ ਗੋਲੀਆਂ ਚਲਾਈਆਂ ਸੀਗੀਆਂ। ਤੇ
ਹੋਰ ਕੋਈ ਗ੍ਰਿਫਤਾਰੀ ਇਸ ਮਾਮਲੇ ਪੈਂਡਿੰਗ ਜਾਂ
ਨਹੀਂ, ਇਹਦੇ ਵਿੱਚ ਜਿਹੜਾ ਇਹੀ ਦੋਸ਼ੀ, ਜਿਹੜਾ ਮੁੱਖ ਦੋਸ਼ੀ ਹੈ, ਜਿਹਨੂੰ ਫੜ ਲਿਆ ਗਿਆ, ਜਿਹਨੇ ਗੋਲੀ ਚਲਾਈ ਸੀ, ਤੇ ਇਹਨੂੰ ਇਹਦੇ ਤੋਂ ਜਿਹੜਾ ਗਲੋਕ ਪਿਸਟਲ ਜਿਹੜਾ ਇਹਨੇ ਵਰਤਿਆ ਸੀ ਉਹ ਵੀ ਮਿਲ ਗਿਆ ਹੈਗਾ ਤੇ ਜਿਹੜਾ ਇਹਨੇ ਐਕਟਿਵਾ ਯੂਜ਼ ਕੀਤੀ ਸੀ ਉਹ ਵੀ ਬਰਾਮਦ।
ਉਹ ਆਇਆ ਕਿ ਲਾਇਸੈਂਸ ਸੀ ਨਾ?
ਨਹੀਂ ਜੀ, ਇਹ ਤੇ ਅੱਗੇ ਤਫਤੀਸ਼ ਦਾ ਸਾਰਾ ਪਾਰਟ ਹੈ, ਕਿੱਥੋਂ ਲੈ ਕੇ ਆਇਆ, ਕਿਸ ਤਰ੍ਹਾਂ, ਉਹ ਸਾਰਾ ਚੀਜ਼ ਤਫਤੀਸ਼ ਦੇ ਵਿੱਚ ਸਾਹਮਣੇ ਆਏਗੀ।
ਸਰ, ਪਹਿਲੇ ਕੋਈ ਪਰਚੇ ਦਰਜ ਨੇ ਜੀ?
ਜਿਹੜਾ ਦੋਸ਼ੀ ਫੜਿਆ, ਇਹਦੇ ਉੱਪਰ ਤਿੰਨ ਪਹਿਲਾਂ ਪਰਚੇ ਦਰਜ ਨੇ, ਜਿਹੜੇ ਦੋ ਤੇ ਅੰਮ੍ਰਿਤਸਰ ਚ ਨੇ, ਇੱਕ ਗੁਰਦਾਸਪੁਰ ਦੇ ਵਿੱਚ ਹੈਗੇ ਆ।
ਉਹ ਕਾਹਦੇ ਨੇ?
ਇੱਕ ਇਹਦਾ ਪਰਚਾ ਹੈ ਅ, ਤਿੰਨ ਸੌ ਪੱਚੀ, ਜਿਹੜਾ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਇੱਕ ਸੌ ਅਠਤਾਲੀ ਉਣੰਜਾ ਦਾ ਪੀ ਐਸ ਸੁਲਤਾਨਵਿੰਡ। ਦੂਜਾ ਤਰੇਹਠ ਨੰਬਰ ਐਫ ਆਈ ਆਰ ਜਿਹੜਾ ਦੋ ਹਜ਼ਾਰ ਉੱਨੀ ਦੀ ਪੱਚੀ ਸਤਾਈ ਆਰਮਜ਼ ਐਕਟ ਦਾ ਹੈ, ਬੀ ਡਿਵੀਜ਼ਨ ਦੇ ਵਿੱਚ ਹੀ ਪਹਿਲਾਂ ਦਰਜ ਹੈ। ਤੀਜਾ ਪਰਚਾ ਜਿਹੜਾ ਦਸ ਇੱਕ ਦੋ ਹਜ਼ਾਰ ਬਾਈ ਨੂੰ ਤਿੰਨ ਨੰਬਰ ਐਫ ਆਈ ਆਰ ਪੱਚੀ ਆਰਮਜ਼ ਐਕਟ ਦੀ, ਇਹ ਪੀ ਐਸ ਧਾਰੀਵਾਲ ਗੁਰਦਾਸਪੁਰ ਦੇ ਵਿੱਚ ਦਰਜ ਹੈ। ਸੋ ਇਹ ਪੁਰਾਣਾ ਮੁਲਜ਼ਮ ਹੈਗਾ ਜਿਹਨੂੰ ਆ ਚੌਥਾ ਪਰਚਾ ਇਹ ਸੀਗਾ ਤੇ ਪੁਲਿਸ ਨੇ ਬੜਾ ਵਧੀਆ ਤਰੀਕੇ ਨਾਲ ਇਹਨੂੰ ਟਰੇਸ ਕਰਦੇ ਹੋਏ, ਜੋ ਕਿ ਇੱਥੋਂ ਮੁਲਜ਼ਮ ਭੱਜ ਚੁੱਕਾ ਸੀਗਾ, ਜਦੋਂ ਇਹ ਵਾਪਸ ਆਇਆ ਆਪਣੀ ਪ੍ਰੋਪਰ ਟੈਕਨੀਕਲ ਸਰਵੇਲੈਂਸ ਦੁਆਰਾ, ਜਿਹੜੇ ਹਿਊਮਨ ਇੰਟੈਲੀਜੈਂਸ ਦੁਆਰਾ ਵਰਕ ਕਰਦੇ ਹੋਏ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹਨੂੰ ਅਰੈਸਟ ਕੀਤਾ।
ਸਰ, ਕੋਈ ਗੈਂਗਸਟਰ ਐਂਗਲ ਵੀ ਹੈ ਕਿ ਜਿਹੜਾ ਨੇਪਾਲ ਭੱਜ ਗਿਆ ਸੀ?
ਨਹੀਂ, ਇਹ ਗੈਂਗਸਟਰ ਹੈ, ਕੋਈ ਇਸ ਤਰੀਕੇ ਦਾ ਕੋਈ ਐਂਗਲ ਇਹਦੇ ਵਿੱਚ ਨਹੀਂ ਹੈ। ਨਾਰਮਲ ਜਿਹੜੀ ਇਹਨਾਂ ਦੀ ਆਪਣੀ ਬਦਮਾਸ਼ੀ, ਆਪਣੀ ਰੰਜਿਸ਼ ਜਿਹੜੀ ਸੀਗੀ ਆਪਸੀ, ਉਹਦੇ ਵਿੱਚ ਇਹ ਕਾਰਵਾਈ।
ਵੈਸੇ ਹੀ ਚਲਾ ਗਿਆ ਸੀ ਕਿ ਕੋਈ ਇਹਦੇ ਸਬਆਰਡੀਨੇਟ ਸੀ?
ਨਹੀਂ, ਉਹ ਵੈਸੇ ਜਿਹੜਾ ਆਪਣਾ ਭੱਜ ਗਿਆ ਸੀ ਉੱਥੋਂ, ਜਦੋਂ ਪੁਲਿਸ ਤੋਂ ਹੀ ਡਰਦੇ ਕਿ ਗ੍ਰਿਫਤਾਰੀ ਤੋਂ ਡਰਦੇ ਹੋਏ ਭੱਜ ਗਿਆ ਸੀ, ਤੇ ਜਦੋਂ ਵਾਪਸ ਆਇਆ ਪੁਲਿਸ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਜਿਹੜੀ ਆਪਣੀ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ।